ਦੇਖੇ ਭੱਜਣ ਵਾਲੀ ਸਰਕਾਰ ਮਰਦਾਬਾਦ ਜੀ ਆਬ ਸਰਕਾਰ ਮਰਦਾਬਾਦ ਵੇਰ ਦਾ ਕੈਟਲ ਫੀਡ પ્લાન્ટ ਕਣੀਏ ਕੇ ਬਾਂਗੜ ਫਤੇਗਰ ਚੋੜੀਆਂ ਵਿਕੇ ठेका ਮੁਲਾਜ਼ਮ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੜਠੰਡ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ ਠੇਕਾ ਸੰਗਰਾਸ਼ ਮੋਰਚਾ ਪੰਜਾਬ ਦੇ ਸੁਬਾਹ ਹੀ ਆਗੂ ਤੇ ਵੇਰ ਕਾ ਕੈਟਲ ਫੀਡ ਪਲਾਂਟ ਪ੍ਰਦਾਨ ਜਗਜੀਤ ਸਿੰਘ ਕਿਹਾ ਕਿ ਸਮੂਹ ਸਰਕਾਰੀ ਵਿਭਾਗਾਂ ਦੇ ਆਊਟਸੋਰਸ ਰਸ਼ਨ ਅਤੇ ਇਨਲਿਸਮੈਂਟ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਪੱਕਾ ਨਾ ਕਰਨ ਅਤੇ ਮੁੱਖ ਮੰਤਰੀ ਪੰਜਾਬ ਵੱਲੋਂ ਵਾਰ ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗਾਂ ਨਾ ਕਰਨ ਦੇ ਵਿਰੋਧ ਵਿੱਚ ਠੇਕਾ ਮੁਲਾਜ਼ਮਾਂ ਨੇ 9 ਦਸੰਬਰ ਨੂੰ ਲਾਡੋਵਾਲ ਨੇੜੇ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਹੂ ਜਾਮ ਕੀਤਾ ਗਿਆ ਸੀ ਜਾਮਦੇ ਦਬਾ ਸੱਤਾ ਮੁੱਖ ਮੰਤਰੀ ਦਫਤਰ ਵੱਲੋਂ ਮੋਰਚੀ ਦੀ ਸੂਬਾ ਕਮੇਟੀ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨਾਲ ਵੀ ਦਸੰਬਰ ਨੂੰ ਸਫਰ 1 ਵਜੇ ਮੁੱਖ ਮੰਤਰੀ ਦਫਤਰ ਵਿੱਚ ਮੀਟਿੰਗ ਕਰਵਾਉਣ ਦਾ ਲਿਖਤੀ ਪੱਤਰ ਜਾਰੀ ਕਰਕੇ ਨੈਸ਼ਨਲ ਹਾਈਵੇ ਜਾਮ ਖੁਲਵਾਇਆ ਸੀ। ਅੱਜ ਕੀ ਕਰਾਂਗੇ? ਅੱਜ ਮੇਰਾ ਨਾਮ ਲਖਜੀਤ ਸਿੰਘ ਹੈ ਜੀ ਬਿਰਕਾ ਕੈਟਲਫੀਲਪਲੰਕਰੀਆਂ ਦੇ ਬੰਗੜਾਔਰਸੋਰ ਜੁਨੀਆ ਦਾ ਪ੍ਰਧਾਨ ਹੈ ਜੀ। ਅੱਜ ਦਾ ਜੋ ਪ੍ਰੋਗਰਾਮ ਸੀਗਾ ਇੱਥੇ ਕਮਲਾ ਜਮ ਸੰਘਰਸ਼ ਮੋਰਚੇ ਦੇ ਬੈਨਰੇ ਇੱਥੇ ਲਿਖਿਆ ਗਿਆ ਸੀ ਜਿਹਦੇ ਵਿੱਚ ਪੂਰੇ ਪੰਜਾਬ ਦੇ ਔਰਸੋਰਟ ਜਥੇਬੰਦੀਆਂ ਨੇ ਲਿਖਿਆ ਸੀਗਾ ਉਹ ਇਸ ਕਰਕੇ ਲਿਖਿਆ ਅਰਥਿਕ ਹੁਕਮ ਪ੍ਰੋਗਰਾਮ ਹੈਗਾ ਜੀ ਇਸ ਪੂਰੇ ਪੰਜਾਬ ਦੇ ਵਿੱਚ ਉਹ ਇਸ ਕਰਕੇ ਲਿਖਿਆ ਗਿਆ ਸੀਗੇ ਕਿ ਮੁੱਖ ਮੰਤਰੀ 19 ਵਾਰਮੀ ਹੁੰਦੇ ਆ ਕਿ ਮੁਕਰਿਆ ਪਿਛਲੇ ਦਿਨਾਂ ਦਰਾਰ ਹੀ ਆਪਾਂ ਲਾਡ ਵਾਲੀ ਟੂਲ ਪਲਾਏ ਤੇ ਔਰਸੋਰਟ ਜਥੇਬੰਦੀਆਂ ਵੱਲੋਂ ਤਰਨਾ ਲਗਾਇਆ ਗਿਆ ਉਹਦੇ ਵਿੱਚ ਜੋ ਡੀਸੀ ਸਾਹਿਬ ਨੇ ਲੁਧਿਆਣਾ ਦੇ ਉਹਨਾਂ ਨੇ ਮੀਟਿੰਗ ਦਵਾਈ ਮੁੱਖ ਮੰਤਰੀ ਸਾਹਿਬ ਦੀ ਤੇ ਉਹ ਮੁੱਖ ਮੰਤਰੀ ਸਾਹਿਬ ਦੀ 20 ਦਸੰਬਰ ਦੀ ਮੀਟਿੰਗ ਹੀ ਗਈ ਜਦੋਂ ਔ ਤੇ ਗਏ ਤੇ ਮੁੱਖ ਮੰਤਰੀ ਸਾਹਿਬ ਉੱਥੇ ਮੀਟਿੰਗ ਦੇਣ ਤੋਂ ਮੁੱਕਰ ਗਿਆ ਕਿ ਕਹਿੰਦਾ ਮੈਂ ਮੀਟਿੰਗ ਨਹੀਂ ਕਰਨੀ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜੋ ਅਰਤੀ ਫੂਕ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਹੀ ਲਿਖਿਆ ਗਿਆ ਸੀਗਾ ਤੇ ਇਸ ਅਗੋ ਹੋਰ ਸੰਘਰਸ਼ ਤੇ ਤਿੱਖਾ ਸਾਡੇ ਵੱਲੋਂ ਕੀਤਾ ਜਾਊਗਾ ਜੇ ਸਾਡੇ ਨਾਲ ਦੁਬਾਰਾ ਨਾ ਮੀਟਿੰਗ ਕੀਤੀ ਗਈ ਭਗਵੰਤ ਮਾਨ ਵੱਲੋਂ ਥਾਂ-ਥਾਂ ਤੇ ਵਿਰੋਧ ਕੀਤਾ ਜਾਊਗਾ ਕਿ 2024 ਦੀ ਇਲੈਕਸ਼ਨ ਆ ਰਹੀ ਹੈ ਐਮਪੀ ਦੀ ਉਹਦੇ ਵਿੱਚ ਵੀ ਜਗ੍ਹਾ-ਜਗ੍ਹਾ ਤੇ ਇਹਨਾਂ ਦਾ ਵਿਰੋਧ ਕੀਤਾ ਜਾਊਗਾ ਇਹਨਾਂ ਨੂੰ ਇਹਨਾਂ ਨੂੰ ਮਜਬੂਰ ਕਰ ਦਿੱਤਾ ਜਾਊਗਾ ਕਿ ਇਹ ਮੀਟਿੰਗ ਸਾਡੇ ਨਾਲ ਮੀਟਿੰਗ ਨਾ ਕੀਤੀ ਜਾਏਗੀ ਇਹ ਲੋਕ ਤੇ ਇਹਨਾਂ ਜਿਆਦਾ ਇਹਨਾਂ ਨੂੰ ਮਜਬੂਰ ਕੀਤਾ ਜਾਊਗਾ ਤੇ ਥਾਂ-ਥਾਂ ਤੇ ਇਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾਊਗਾ ਤੇ ਨਾਲੇ ਇੱਕ ਗੱਲ ਹੋਰ ਤੁਹਾਡੇ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਜੋ ਐਮ ਡੀ ਸਾਹਿਬ ਮਿਲਕ ਫੈਡ ਵੱਲੋਂ ਵੀ ਸਾਡੇ ਨਾਲ ਪਿਛਲੀ ਮੀਟਿੰਗਾਂ ਦੌਰਾਨ ਜੋ ਸਹਿਮਤੀ ਬਣੀ ਸੀਗੀ ਉਹ ਸਾਡੀਆਂ ਅਜੇ ਤੱਕ ਮੰਗਾਂ ਨਹੀਂ ਪੂਰੀਆਂ ਹੋਈਆਂ ਉਹਨਾਂ ਨੂੰ ਵੀ ਆਪਾਂ ਮੇਲ ਭੇਜੀ ਆ ਮੰਗ ਪੱਤਰ ਦੀ 18 ਤਰੀਕ ਨੂੰ ਜੋ ਜਨਵਰੀ ਦੀ ਨੂੰ ਦੋ ਪਲਾਟ ਲੁਧਿਆਣਾ ਤੇ ਮੁਹਾਲੀ ਵੀ ਇਸ ਜ਼ਬਰਦਸਤ ਧਰਨੇ ਲੱਗਣ ਜਾ ਰਹੇ ਨੇ ਸਵੇਰ ਲੈ ਤੇ ਉਹਦੇ ਵਿੱਚ ਜੋ ਵੀ ਨੁਕਸਾਨ ਹੋਊਗਾ ਮੈਨੇਜਰ ਆਫ ਡਾਇਰੈਕਟਰ ਮਿਲਕ ਫੈਡ ਐਮ ਡੀ ਦਾ ਹੋਊਗਾ ਮੈਨ ਜੋ ਚੇਅਰਮੈਨ ਦਾ ਹੋਊਗਾ ਪੰਜਾਬ ਦਾ ਜੋ ਵੀ ਇੱਥੇ ਨੁਕਸਾਨ ਹੋਊਗਾ ਤੇ ਉੱਥੇ ਜੇ ਸਾਡੀਆਂ ਮੰਗਾ ਮਸਲਿਆਂ ਦਾ ਨਾ ਉੱਥੇ ਵੀ ਹੱਲ ਕੀਤਾ ਗਿਆ ਤੇ ਫਿਰ ਸ਼ੰਗਰਸ਼ ਨੂੰ ਜਿੰਨੇ ਭਲਾ 4 ਦਿਨ ਚਲੇ 5 ਦਿਨ ਚਲੇ ਉਹ ਤਿੱਖਾ ਕੀਤਾ ਜਾਊਗਾ ਧੰਨਵਾਦ ਜੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ ਫਤਿਹ ਸਾਡੇ ਮੁੱਖ ਮੰਤਰੀ ਸਾਹਿਬ ਉਹਨੀ ਜੜੀ ਮੀਟਿੰਗ ਦੇ ਕੇ ਸਾਡੇ ਨਾਲ ਮੱਕਰੇ ਆ ਤੇ ਜੋ ਵੀ ਸਾਡੀਆਂ ਮੰਗਾ ਉਹ ਸਾਡੀਆਂ ਪੂਰੀਆਂ ਕੀਤੀਆਂ ਦੇਖ ਕਰਕੇ ਅਸੀਂ ਅੱਜ ਉਹਨਾਂ ਪੁਤਲਾ ਸਾੜਿਆ ਵਾ ਤੇ ਸਾਡੀਆਂ ਮੰਗਾ ਪੂਰੀਆਂ ਕਰ ਮੈਂ ਚਾਹਤੇ ਅਸੀਂ ਇੱਥੋਂ ਵੀ ਵੱਧ ਸੰਘਰਸ਼ ਕਰਾਂਗੇ ਤੇ ਹੋਰ ਆਪਾਂ ਰੋੜਾ ਉੱਤੇ ਆਵਾਂਗੇ ਤੇ ਇਹ ਕਰਕੇ ਸਾਡੀਆਂ ਮੰਗਾ ਪੂਰੀਆਂ ਕਰਦੇ ਤੇ ਉਹਦੇ ਵਿੱਚ ਹੀ ਇਹਦਾ ਫਾਇਦਾ ਵਾ